ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਕੀ ਹੈ ਸੂਟ ਲੈ ਕੇ ਆਏ ਆ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਰਡਰ ਦੇ ਸਕਦੇ ਹੋ 9613500079 ਤੇ। ਅੱਜ ਮੈਂ ਤੁਹਾਨੂੰ ਜਿੰਨੇ ਵੀ ਸੂਟ ਦਿਖਾਵਾਂਗੀ, ਇਹ ਸਾਰੇ ਕੀ ਨੇ, ਆਪਣੇ ਆਰਡਰ ਦੇ ਸੂਟ ਨੇ ਜਿਹੜੇ ਰੈਡੀ ਹੋ ਕੇ ਜਾ ਰਹੇ ਨੇ। ਤੁਸੀਂ ਮਤਲਬ ਇਦਾਂ ਦਾ ਆਈਡੀਆ ਲੈ ਸਕਦੇ ਹੋ ਤੇ ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕੰਮ ਹੈ ਜੋ ਰੈਡੀ ਕਰਵਾ ਸਕਦੇ ਹੋ। ਜੋ ਦੇਖੋ ਮੈਂ ਫਸਟ ਸੂਟ ਦਿਖਾ ਰਹੀ ਹਾਂ, ਇਹ ਆਪਣਾ ਕਟਰਾਈ ਤੇ ਹੈ ਜੋ ਰੈਡੀ ਹੋਇਆਗਾ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਹਦਾ ਪ੍ਰਿੰਟ ਸੀਗਾ, ਬਹੁਤ ਵਧੀਆ ਪ੍ਰਿੰਟ ਹੈ। ਤੇ ਇਹਨੂੰ ਕੀ ਕੀਤਾ ਆਪਾਂ ਨੇ, ਸਾਰਾ ਨੀਚੋਂ ਘੇਰ ਤੋਂ ਕੀ ਸੂਟ ਨੂੰ ਹਾਈਲਾਈਟ ਕੀਤਾ। ਦੇਖੋ ਪ੍ਰਿੰਟ ਸੇਮ ਨਹੀਂ ਮਿਲਣਾ ਹੈਗਾ, ਮਿਲਦਾ ਜੁਲਦਾ ਮਿਲ ਸਕਦਾ, ਬਟ ਕੰਮ ਤੁਸੀਂ ਉਹਦਾ ਆਈਡੀਆ ਲੈ ਸਕਦੇ ਹੋ। ਆਪਾਂ ਇਦਾਂ ਕਰ ਸਕਦੇ ਹਾਂ। ਇਹ ਸਾਰਾ ਨੀਚੋਂ ਦੇਖੋ ਘੇਰ ਤੋਂ ਕੀ ਆਪਾਂ ਇਹਨੂੰ ਹਾਈਲਾਈਟ ਕੀਤਾ ਥ੍ਰੈਡ ਨਾਲ, ਬਹੁਤ ਸੋਹਣਾ ਦੇਖੋ ਸਫਾਈ ਤੇ ਆਪਾਂ ਹਾਈਲਾਈਟ ਕੀਤਾ ਕੰਮ ਨੂੰ। ਕਟਰਾਈ ਦਾ ਸਟੱਫ ਸੀ, ਬਹੁਤ ਵਧੀਆ ਪ੍ਰਿੰਟ ਸੀਗਾ ਇਹ। ਤੇ ਨਾਲ ਇਹਦੇ ਕੀ ਆ ਸੇਮ ਮਤਲਬ ਇਹਦੇ ਨਾਲ ਸੈਲਫ ਪ੍ਰਿੰਟ ਦੇ ਵਿੱਚ ਇਹਦੀ ਬਾਟਮ ਸੀਗੀ, ਬਹੁਤ ਵਧੀਆ। ਤੇ ਨਾਲ ਬਹੁਤ ਸੋਹਣਾ ਮਤਲਬ ਖੁੱਲਾ ਡੁੱਲਾ ਕੀ ਸੀ ਇਹਦਾ ਦੁਪੱਟਾ ਸੀਗਾ। ਇਹ ਵਿਦਆਊਟ ਦੁਪੱਟਾ ਵੀ ਤੁਸੀਂ ਕਟਰਾਈ ਦੇ ਸੂਟ ਨੇ ਜਿਹੜੇ ਲੈ ਸਕਦੇ ਹੋ ਤੇ ਵਿਦ ਦੁਪੱਟਾ ਵੀ ਲੈ ਸਕਦੇ ਹੋਗੇ। ਇਹ ਦੇਖੋ ਇਹ ਟਿਸਟਾ ਬ੍ਰਾਂਡ ਦਾ ਸੀਗਾ, ਬਹੁਤ ਸੋਹਣਾ ਪ੍ਰਿੰਟ ਸੂਟ ਸੀਗਾ, ਬਹੁਤ ਹੀ ਜ਼ਿਆਦਾ ਵਧੀਆ ਇਹ ਪ੍ਰਿੰਟ ਸੂਟ ਸੀਗਾ। ਇਹ ਕਿ ਤੁਸੀਂ ਜਿੱਦਾਂ ਸਿੰਪਲ ਕਟਰਾਈ ਦਾ ਸੂਟ ਲੈ ਕੇ ਇਦਾਂ ਨੀਚੋਂ ਮਤਲਬ ਤੁਸੀਂ ਹਾਈਲਾਈਟ ਕਰਵਾ ਸਕਦੇ ਹੋ, ਜਿੱਦਾਂ ਕਿ ਇਹ ਕਸਟਮਰ ਨੇ ਸਿਰਫ ਘੇਰੇ ਤੋਂ ਹਾਈਲਾਈਟ ਕਰਵਾਇਆ, ਤੁਸੀਂ ਫੁੱਲ ਫਰੰਟ ਆ ਜਿਹੜੀ ਉਹ ਵੀ ਹਾਈਲਾਈਟ ਕਰਵਾ ਸਕਦੇ ਹੋ। ਤੁਹਾਡੀ ਆਪਣੀ ਚੁਆਇਸ ਆ, ਜਿੱਦਾਂ ਤੁਸੀਂ ਲਾਈਕ ਕਰਦੇ ਹੋ ਉੱਦਾਂ ਬਣਵਾ ਸਕਦੇ ਹੋਗੇ। ਤੇ ਜੋ ਮੈਂ ਦੇਖੋ ਨੈਕਸਟ ਸੂਟ ਦਿਖਾ ਰਹੀ ਹਾਂਗੀ, ਅੱਜ ਵਾਲੇ ਜਿੰਨੇ ਵੀ ਸੂਟ ਹੋਣਗੇ ਦੇਖੋ ਸਾਰੇ ਆਪਣੇ ਆਰਡਰ ਦੇ ਸੂਟ ਨੇ। ਤੇ ਜੋ ਮੈਂ ਨੈਕਸਟ ਦਿਖਾਇਆ ਇਹ ਸੀਗਾ ਇੱਕ, ਇਹ ਸਿਲਕ ਪਸ਼ਮੀਨੇ ਦਾ ਗਾ, ਇਹ ਸਿਲਕ ਪਸ਼ਮੀਨੇ ਦਾ ਸੂਟ ਹੈ, ਇਹ ਫਲੋਰਾ ਕੰਪਨੀ ਦਾ ਗਾ। ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ ਸਟਾਫ ਹੁੰਦਾ। ਦੇਖੋ ਇਹ ਕੋਈ ਕੰਪਲੇਂਟ ਨਹੀਂ ਹੁੰਦੀ। ਹਾਂ ਥੋੜਾ ਕੋਸਟਲੀ ਜ਼ਿਆਦਾ ਹੁੰਦਾ ਹੋਰਾਂ ਸਟਾਫਾਂ ਨਾਲੋਂ, ਪਰ ਇਹ ਹੈ ਕਿ ਬਹੁਤ ਵਧੀਆ ਲਾਈਟ ਵੇਟ ਸਟਾਫ ਹੁੰਦਾ ਗਾ। ਇਹ ਦੇਖੋ ਸਿਲਕ ਪਸ਼ਮੀਨੇ ਦਾ ਆਪਣਾ ਸਟਾਫ ਸੀਗਾ। ਪ੍ਰਿੰਟ ਪਹਿਲਾਂ ਤਾਂ ਤੁਸੀਂ ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸ਼ਾਨਦਾਰ ਪ੍ਰਿੰਟ ਹੈ। ਨੀਚੇ ਦੇਖੋ ਆਪਾਂ ਨੇ ਕੀ ਆ ਔਰਗੈਂਜ਼ਾ ਲਗਾ ਕੇ ਆਪਾਂ ਨੀਚੇ ਘੇਰ ਤੇ ਕੀ ਆ ਕੰਮ ਦਿੱਤਾ। ਬਾਕੀ ਦੇਖੋ ਜਦੋਂ ਉਹਦੀ ਸਟਿਚਿੰਗ ਹੋ ਜਾਏਗੀ ਫਿਰ ਬਹੁਤ ਜ਼ਿਆਦਾ ਵਧੀਆ ਲੱਗੇਗਾ, ਵਿਦਆਊਟ ਸਟਿਚਿੰਗ ਇਹ ਜਾ ਰਹੇ ਨੇ। ਨੀਚੇ ਦੇਖੋ ਔਰਗੈਂਜ਼ਾ ਲਾ ਕੇ ਆਪਾਂ ਘੇਰ ਤੇ ਸਾਰਾ ਕੀ ਮਸ਼ੀਨ ਵਰਕ ਕੀਤਾ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਮਤਲਬ ਕਿ ਤੁਸੀਂ ਇੱਦਾਂ ਡਿਜੀਟਲ ਪ੍ਰਿੰਟ ਦੇ ਨੀਚੇ ਸਾਤੋਂ ਔਰਗੈਂਜ਼ਾ ਲਗਵਾ ਕੇ ਕੰਮ ਵੀ ਕਰਵਾ ਸਕਦੇ ਹੋਗੇ। ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦਾ ਪ੍ਰਿੰਟ ਪਸੰਦ ਕਰ ਸਕਦੇ ਹੋ। ਦੇਖੋ ਉਹਨੂੰ ਅੱਗੇ ਜਚਾਉਣਾ ਤਾਂ ਦੇਖੋ ਸਾਡਾ ਆਪਣਾ ਕੰਮ ਹੁੰਦਾਗਾ, ਤੁਸੀਂ ਸਾਡੇ ਤੇ ਵੀ ਛੱਡ ਸਕਦੇ ਹੋਗੇ। ਨਾਲ ਦੇਖੋ ਇਹਦੀਆਂ ਆਪਾਂ ਨੇ ਬਾਹਾਂ ਤੇ ਵੀ ਇਸ ਤਰ੍ਹਾਂ ਔਰਗੈਂਜ਼ਾ ਲਗਾ ਕੇ ਕੰਮ ਕੀਤਾ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸਫਾਈ ਤੇ ਜਿਹੜਾ ਆਪਣਾ ਜਿੰਨਾ ਵੀ ਕੰਮ ਹੋਇਆ ਹੋਇਆ ਬਹੁਤ ਸੋਹਣਾ ਸਫਾਈ ਤੇ ਕੰਮ ਹੈ। ਨਾਲ ਇਹਦੇ ਕੀ ਸੀਗੀ, ਇਹ ਵਿਦ ਦੁਪੱਟਾ ਸੀਗਾ। ਇਹਦਾ ਪ੍ਰਾਈਸ ਥੋੜਾ ਅਪ ਚਲਿਆ ਜਾਂਦਾ, ਕਿਉਂਕਿ ਪਹਿਲਾਂ ਤਾਂ ਇਹ ਜਿਹੜਾ ਪ੍ਰਿੰਟ ਹੈ ਸੂਟ ਹੀ ਕਾਫੀ ਕੋਸਟਲੀ ਆਉਂਦਾ ਗਾ, ਸਿਲਕ ਪਸ਼ਮੀਨਾ। ਬਾਕੀ ਉੱਪਰ ਤੇ ਦੇਖੋ ਫਿਰ ਇਹਦੇ ਵਰਕ ਹੋ ਗਿਆ ਗਾ। ਤੇ ਇਹਦੇ ਦੇ ਵਿੱਚ ਦੇਖੋ ਸੈਲਫ ਪ੍ਰਿੰਟ 'ਚ ਇਹਦੀ ਬਾਟਮ ਸੀਗੀ, ਇਹ ਫਲੋਰਾ ਕੰਪਨੀ ਦਾ ਹੈਗਾ। ਤੇ ਨਾਲ ਇਹਦੇ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਦਾਂ ਆਪਣਾ ਦੁਪੱਟਾ ਹੈਗਾ।
ਬਹੁਤ ਹੀ ਜ਼ਿਆਦਾ ਸੋਹਣਾ। ਇਹ ਸਿਲਕ ਪਸ਼ਮੀਨੇ ਦਾ ਸਟੱਫ ਹੈ, ਇਹ ਸਿਲਕ ਪਸ਼ਮੀਨਾ ਹੈ। ਤੁਹਾਨੂੰ ਦੇਖਣ ਤੋਂ ਹੀ ਪਤਾ ਚੱਲਦਾ ਹੋਵੇਗਾ, ਬਹੁਤ ਹੀ ਜ਼ਿਆਦਾ ਸੋਹਣਾ ਲਾਈਟ weight stuff ਹੁੰਦਾ ਹੈ ਇਹ, ਬਹੁਤ ਜ਼ਿਆਦਾ ਵਧੀਆ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਹੈਗਾ ਜਿਹੜਾ ਆਪਣਾ, ਇਹ ਕਾਟਨ ਦਾ ਸੀਗਾ, ਇਹ ਕਾਟਨ ਦਾ ਸੂਟ ਸੀਗਾ। ਇਹ ਦੇਖੋ, ਕ੍ਰਸ਼ ਕਾਟਨ ਸੀਗੀ, ਇਹ ਆਪਣੀ ਕ੍ਰਸ਼ ਕਾਟਨ ਸੀ। ਤੇ ਇਹਦੇ ਕੀ ਆ, ਬਾਟਮ ਤੇ ਆਪਾਂ ਨੇ ਕੀ ਆ ਵਰਕ ਕਰਵਾਇਆ ਹੈਗਾ। ਤੁਸੀਂ ਇੱਦਾਂ ਪ੍ਰਿੰਟ ਸੂਟ ਦੇ ਨਾਲ ਇੱਦਾਂ ਬਾਟਮ ਵੀ ਰੈਡੀ ਕਰਵਾ ਸਕਦੇ ਹੋ। ਇਹ ਦੇਖੋ, ਇੱਦਾਂ ਕਿ ਆਪਾਂ ਨੇ ਬਾਟਮ ਤੇ ਵਰਕ ਕਰਵਾਇਆ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਕੰਮ ਕਿੰਨਾ ਜ਼ਿਆਦਾ ਸੋਹਣਾ ਸਫਾਈ ਤੇ ਜਿਹੜਾ ਰੈਡੀ ਹੋਇਆ। ਮੈਂ ਥੋੜਾ ਨੇੜੇ ਤੋਂ ਦਿਖਾਵਾਂਗੀ ਤੁਹਾਨੂੰ ਕੰਮ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ ਵਰਕ ਲੱਗ ਰਿਹਾ ਇਹ। ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਇਹ, ਬਹੁਤ ਸੋਹਣੀਆਂ ਬੂਟੀਆਂ ਲੱਗਦੀਆਂ ਨੇ, ਪੂਰੀ ਫਰੰਟ ਮਤਲਬ ਸਲਵਾਰ ਤੇ ਕੰਮ ਹੈ ਇਹ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਵੀ ਆਪਣਾ ਫਲੋਰਾ ਕੰਪਨੀ ਦਾ ਹੀ ਹੈ, ਸਿਲਕ ਪਸ਼ਮੀਨੇ ਦਾ ਹੀ ਹੈ ਵੀ। ਦੇਖੋ, ਪ੍ਰਿੰਟ ਸੇਮ ਨਹੀਂ ਮਿਲਣਗੇ, ਤੁਸੀਂ ਇਸ ਕੰਪਨੀ ਦਾ ਸਟੱਫ ਲੈ ਸਕਦੇ ਹੋਗੇ। ਕਲਰ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇਦਾਂ ਦਾ ਪ੍ਰਿੰਟ ਲੈ ਲਿਓ, ਕਲਰ ਚੋਇਸ ਤੁਸੀਂ ਥੋੜੀ ਬਹੁਤ ਦੱਸ ਸਕਦੇ ਹੋ ਆਪਦੀ, ਫਿਰ ਤੁਸੀਂ ਇਦਾਂ ਰੈਡੀ ਕਰਵਾ ਸਕਦੇ ਹੋ। ਇਹ ਦੇਖੋ ਆਪਣਾ, ਇਹ ਵੀ ਸਿਲਕ ਪਸ਼ਮੀਨੇ ਦਾ ਸਟੱਫ ਆ। ਇਹ ਨੀਚੋਂ ਸਾਰਾ ਆਪਣਾ ਘੇਰ ਦੇਖੋ ਆਪਾਂ ਨੇ ਹਾਈਲਾਈਟ ਕੀਤਾ। ਮੈਂ ਥੋੜਾ ਨੇੜੇ ਤੋਂ ਦਿਖਾਵਾਂਗੀ। ਇਹ ਦੇਖੋ ਤੁਸੀਂ, ਇਹ ਦੇਖੋ ਸਾਰਾ ਕੀ ਆਪਾਂ ਥ੍ਰੈਡ ਨਾਲ ਹਾਈਲਾਈਟ ਕਰਕੇ ਵਿੱਚ ਜ਼ਰੀ ਨਾਲ ਸਾਰਾ ਟੱਚ ਦਿੱਤਾ ਹੋਇਆਗਾ ਸਾਰਾ। ਨੀਚੇ ਦੇਖੋ, ਉਰੇ ਵੀ ਆਪਾਂ ਨੇ ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ ਹਾਈਲਾਈਟ ਕੀਤਾ ਜਿੰਨਾ ਵੀ ਪ੍ਰਿੰਟ ਸੀ। ਇਹ ਸਾਰਾ ਦੇਖੋ ਉਰੇ ਹਿੱਪ ਤੱਕ ਆਪਣਾ ਕੀ ਆ ਹਾਈਲਾਈਟ ਕੀਤਾ ਹੋਇਆ। ਥੋੜਾ ਨੇੜੇ ਤੋਂ ਮੈਂ ਦਿਖਾਵਾਂਗੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਸਫਾਈ ਤੇ ਕੰਮ ਹੋਇਆ ਹੋਇਆ। ਤੁਸੀਂ ਦੇਖੋ, ਕੀ ਕਹਿੰਦੇ ਨੇ ਕਿ ਮੈਂ ਪ੍ਰਾਈਸ ਅਪ ਹੁੰਦਾ, ਦੇਖੋ ਤੁਸੀਂ ਕੰਮ ਦੀ ਦੇਖਿਆ ਕਰੋ ਵੀ ਕਿੰਨਾ ਜ਼ਿਆਦਾ ਸਫਾਈ ਤੇ ਕੰਮ ਆ। ਇਹ ਦੇਖੋ ਹਾਈਲਾਈਟ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਦੇਖੋ ਵਧੀਆ ਕੰਮ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਇਦਾਂ ਹੀ ਇਹ ਫਰੰਟ ਹੋਇਆ ਤੇ ਸੇਮ ਹੀ ਇਹਦੀ ਆਪਾਂ ਨੇ ਕੀ ਆ ਬਾਹਾਂ ਤੇ ਇੱਕ ਇੱਕ ਫਲਾਵਰ ਹੈ ਜਿਹੜਾ ਇਹ ਹਾਈਲਾਈਟ ਕੀਤਾ ਹੋਇਆ ਹੈਗਾ। ਤੇ ਇਹ ਫਲੋਰਾ ਕੰਪਨੀ ਦਾ ਹੈ ਵੀ। ਇਹ ਇਹਦੀ ਬਾਟਮ ਸੀਗੀ, ਇਹ ਬਾਟਮ ਹੈ ਦੇਖੋ, ਇਹ ਬਾਟਮ ਸੀ, ਇਹ ਸੀਗਾ, ਇਹ ਬਾਟਮ ਸੀਗੀ, ਨਾਲ ਇਹਦੇ ਸੀਗਾ ਦੁਪੱਟਾ, ਬਹੁਤ ਸੋਹਣਾ ਦੁਪੱਟਾ। ਦੇਖੋ ਪ੍ਰਿੰਟ ਸੇਮ ਨਹੀਂ ਮਿਲੇਗਾ, ਮੈਂ ਫਿਰ ਕਹਿ ਰਹੀ ਹਾਂ, ਪਰ ਤੁਸੀਂ ਇਹਦਾ ਆਈਡੀਆ ਲੈ ਸਕਦੇ ਹੋ। ਇਹਦਾ ਸਿਲਕ ਪਸ਼ਮੀਨੇ ਦਾ ਸੂਟ ਲੈ ਕੇ ਸਾਡੇ ਤੋਂ ਕੀ ਹੈ ਹਾਈਲਾਈਟ ਵਗੈਰਾ ਕਰਵਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ, ਬਹੁਤ ਸਟੱਫ ਹੀ ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਵਧੀਆ ਸਟੱਫ ਹੈ ਇਹ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਦੇਖੋ, ਇਹ ਆਪਣਾ ਹੈਗਾ ਮਸਲੀਨ ਦਾ ਸਟੱਫ, ਇਹ ਚਿਨਾਰ ਕੰਪਨੀ ਦਾ ਹੈਗਾ। ਇਹ ਸਾਰੇ ਪ੍ਰਿੰਟ ਨੇ ਦੇਖੋ ਆਪਣੇ ਆਰਡਰ ਦੇ ਨੇ, ਅੱਜ ਆਰਡਰ ਦੇ ਸੂਟ ਰੈਡੀ ਹੋ ਕੇ ਜਾ ਰਹੇ ਨੇ। ਇਹ ਹੈਗਾ ਚਿਨਾਰ ਕੰਪਨੀ ਦਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਵੀ ਦੁਪੱਟਾ ਸੇਮ ਇਹਦੇ ਨਾਲ ਦਾ ਹੀ ਹੈਗਾ।
ਤੇ ਇਹਦੀ ਆਪਾਂ ਨੇ ਬਾਟਮ ਤੇ ਕੰਮ ਕਰਵਾਇਆ। ਇਹ ਦੇਖੋ, ਇਹ ਮਤਲਬ ਸੌਰੀ ਬਾਟਮ ਨਹੀਂ, ਇਹ ਇਹਨਾਂ ਦੀਆਂ ਬਾਹਾਂ ਤੇ ਕੰਮ ਹੋਇਆਗਾ। ਆਪਾਂ ਸਟਿਚਿੰਗ ਟਾਈਮ ਕੀ ਸਾਰੀ ਕਟਿੰਗ ਹੋ ਕੇ ਲੱਗ ਜਾਏਗੀ। ਇਹ ਇਹਦੀਆਂ ਬਾਹਾਂ ਦਾ ਕੰਮ ਹੋ ਗਿਆ ਤੇ ਇਹ ਇਹਦੇ ਕੀ ਆ, ਨੀਚੇ ਘੇਰ ਤੇ ਆ ਜਾਏਗਾ, ਇਹ ਨੀਚੇ ਘੇਰ ਤੇ ਆ ਜਾਏਗਾ। ਆਹ ਸਾਰਾ ਕੰਮ ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ, ਘੇਰ ਤੇ ਬਾਹਾਂ ਦਾ ਕੰਮ ਹੈ। ਇਹ ਸ਼ਰਟ ਤੇ ਇਦਾਂ ਨਾਲ ਸਟਿਚਿੰਗ ਟਾਈਮ ਕੀ ਐਡ ਹੋ ਜਾਏਗਾ। ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਏਗਾ। ਤੁਸੀਂ ਇਦਾਂ ਵੀ ਸਾਡੇ ਤੋਂ ਸੂਟ ਕੀ ਨੇ ਰੈਡੀ ਕਰਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਹ ਸੂਟ ਲੱਗ ਰਿਹਾ, ਬਹੁਤ ਜ਼ਿਆਦਾ ਸਟੱਫ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਸਟੱਫ ਹੈ ਇਹ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਸਾਰੇ ਜਿੰਨੇ ਸੂਟ ਨੇ ਵਿਦਆਊਟ ਸਟਿਚਿੰਗ ਜਾ ਰਹੇ ਨੇ। ਤੇ ਇਹ ਦੇਖੋ ਆਪਣਾ ਪਸ਼ਮੀਨੇ ਦਾ ਸੀਗਾ, ਇਹਦੇ ਦੇਖੋ ਆਪਾਂ ਨੇ ਕੀ ਆ ਘੇਰ ਤੇ ਕੰਮ ਕੀਤਾ ਗਾ। ਇਹ ਸਾਰਾ ਨੀਚੇ ਘੇਰ ਤੇ ਕੰਮ ਹੋਇਆ, ਪਸ਼ਮੀਨਾ ਸਟੱਫ ਹੈ ਇਹ, ਘੇਰ ਤੇ ਕੰਮ ਹੋਇਆ, ਨਾਲ ਸਾਰੀ ਸ਼ਰਟ ਤੇ ਉੱਪਰ ਕੀ ਆ ਆਪਣੇ ਬੂਟੀ ਬਣੀ ਹੋਈ ਹੈਗੀ। ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ। ਇਹ ਦੇਖੋ ਇਦਾਂ ਜਿੱਦਾਂ ਥੋੜਾ ਜਿਹਾ ਸਿੰਪਲ ਸੋਬਰ ਸੂਟ ਕੀ ਲਾਈਕ ਕਰਦੇ ਨੇ ਤਾਂ ਤੁਸੀਂ ਇਦਾਂ ਦੇ ਮਿੱਠੇ ਜਿਹੇ ਕਲਰ ਤੇ ਥੋੜਾ ਜਿਹਾ ਹਲਕਾ ਜਿਹਾ ਇਦਾਂ ਕੰਮ ਕਰਵਾ ਸਕਦੇ ਹੋ ਘੇਰ ਤੇ। ਨਾਲ ਹੀ ਇਹਦੇ ਆਪਾਂ ਨੇ ਬੇਸ ਨਾਲ ਦਾ ਦੁਪੱਟਾ ਇਹਦਾ ਮਸਲੀਨ ਦਾ ਜੋ ਰੈਡੀ ਹੋਇਆ ਹੈਗਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਆਪਣਾ ਮੈਟ ਪਸ਼ਮੀਨੇ ਦਾ ਸਟੱਫ ਸੀਗਾ। ਇਹ ਦੇਖੋ, ਇਹ ਮੈਟ ਪਸ਼ਮੀਨੇ ਦਾ ਆਪਣਾ ਸਟੱਫ ਸੀਗਾ ਤੇ ਇਹਦੇ ਨੀਚੇ ਦੇਖੋ ਆਪਾਂ ਨੇ ਘੇਰ ਤੇ ਕੰਮ ਹੋਇਆ ਆਪਣਾ, ਇਹ ਕੱਟ ਵਰਕ ਵਾਲਾ ਨੀਚੇ ਦੇਖੋ ਘੇਰ ਤੇ ਕੰਮ ਹੋਇਆ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਮੈਂ ਥੋੜਾ ਨੇੜੇ ਤੋਂ ਦਿਖਾਵਾਂਗੀ। ਤੁਸੀਂ ਦੇਖੋ ਸਿੰਗਲ ਟਾਂਕੇ ਦਾ ਕੰਮ ਆ ਤੇ ਕੱਟ ਵਰਕ ਕਿੰਨਾ ਸੋਹਣਾ ਦੇਖੋ ਸਫਾਈ ਤੇ ਕੰਮ ਹੋਇਆ, ਸਾਰਾ ਨੀਚੇ ਘੇਰ ਤੇ ਕੰਮ ਆ, ਬਹੁਤ ਹੀ ਜ਼ਿਆਦਾ ਵਧੀਆ। ਦੇਖੋ ਤੁਸੀਂ ਦੇਖ ਸਕਦੇ ਹੋ ਕੱਟ ਵਰਕ ਦਾ ਕੰਮ ਕਿੰਨਾ ਜ਼ਿਆਦਾ ਜ਼ਿਆਦਾ ਸੋਹਣਾ ਸਫਾਈ ਤੇ ਕੰਮ ਹੋਇਆ। ਇਹ ਸਾਰਾ ਨੀਚੇ ਘੇਰ ਤੇ ਹੋ ਗਿਆ ਤੇ ਇਹਦੀਆਂ ਬਾਹਾਂ ਤੇ ਹੋ ਗਿਆ, ਇਹ ਨਾਲ ਕੀ ਆ ਬਾਹਾਂ ਤੇ ਕੰਮ ਆ। ਬਹੁਤ ਹੀ ਜ਼ਿਆਦਾ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਲੱਗ ਰਿਹਾ ਇਹ। ਇੱਕ ਮੈਟ ਪਸ਼ਮੀਨੇ ਦਾ ਹੋਰ ਵੀ ਪ੍ਰਿੰਟ ਹੈ, ਅਗਰ ਤੁਸੀਂ ਕਹੋ ਤਾਂ ਤੁਸੀਂ ਇਦਾਂ ਦਾ ਵਰਕ ਉਤੇ ਕਰਵਾ ਸਕਦੇ ਹੋ। ਇਹਦੇ ਨਾਲ ਵੀ ਆਪਾਂ ਨੇ ਮਸਲੀਨ ਦਾ ਦੁਪੱਟਾ ਹੈ ਜਿਹੜਾ ਟਾਈ ਡਾਈ ਰੈਡੀ ਕੀਤਾ। ਦੇਖੋ ਇਹਦਾ ਬੇਸ ਰੱਖ ਕੇ ਵਿੱਚ ਇਸ ਦੀਆਂ ਆਪਾਂ ਨੇ ਲਾਈਨਾਂ ਪਵਾਈਆਂ ਸਾਰੇ ਦੁਪੱਟੇ ਤੇ, ਮਸਲੀਨ ਦਾ ਦੁਪੱਟਾ ਹੈ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਦੇਖੋ ਆਪਣਾ ਮੈਟ ਪਸ਼ਮੀਨੇ ਦਾ ਸਟੱਫ ਸੀਗਾ ਤੇ ਇਹਦੇ ਦੇਖੋ ਆਪਣਾ ਇਹਦਾ ਬਾਟਮ ਤੇ ਕੰਮ ਕਰਵਾਇਆ ਆਪਾਂ ਨੇ। ਇਹ ਆਪਣਾ ਬਾਟਮ ਤੇ ਕੰਮ ਹੋਇਆ, ਬਹੁਤ ਜ਼ਿਆਦਾ ਸੋਹਣਾ ਦੇਖੋ ਕੰਮ ਲੱਗ ਰਿਹਾ। ਇਹ ਦੇਖੋ ਕਿੰਨਾ ਪਿਆਰਾ ਦੇਖੋ ਬਾਟਮ ਤੇ ਕੰਮ ਲੱਗ ਰਿਹਾ। ਇਹ ਕੱਟ ਵਰਕ ਵਾਲਾ ਆਪਾਂ ਇਹਦਾ ਬਾਟਮ ਤੇ ਕੰਮ ਕਰਵਾਇਆ ਹੈ ਸਾਰਾ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਮੈਂ ਥੋੜਾ ਨੇੜੇ ਤੋਂ ਦਿਖਾਵਾਂਗੀ, ਤੁਸੀਂ ਕੰਮ ਦੇਖ ਸਕਦੇ ਹੋ ਵੀ ਕੰਮ ਕਿੰਨਾ ਜ਼ਿਆਦਾ ਸੋਹਣਾ ਸਫਾਈ ਤੇ। ਤੁਹਾਨੂੰ ਬੈਕ ਤੋਂ ਵੀ ਦਿਖਾਵਾਂਗੀ, ਤੁਹਾਨੂੰ ਦੇਖਣ ਤੇ ਪਤਾ ਚੱਲੇਗਾ ਵੀ ਕਿੰਨਾ ਸੋਹਣਾ ਸਫਾਈ ਤੇ ਕੱਟ ਵਰਕ ਦਾ ਕੰਮ ਹੋਇਆ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ, ਇਹ ਸਾਰਾ ਬਾਟਮ ਦਾ ਕੰਮ ਆ ਆਪਣਾ, ਬਹੁਤ ਜ਼ਿਆਦਾ ਸੋਹਣਾ ਦੇਖੋ ਸਫਾਈ ਤੇ ਕੰਮ ਆ, ਬਹੁਤ ਹੀ ਜ਼ਿਆਦਾ ਵਧੀਆ। ਨਾਲ ਇਹਦੇ ਦੇਖੋ ਆਪਾਂ ਨੇ ਮਸਲੀਨ ਦਾ ਦੁਪੱਟਾ ਜਿਹੜਾ ਰੈਡੀ ਕਰਵਾਇਆ ਹੈਗਾ ਤੇ ਟਾਈ ਡਾਈ ਦੁਪੱਟਾ ਲੜਾਂ ਤੋਂ ਸਿਰਫ ਕੱਲਾ ਡਾਈ ਹੋਇਆ ਹੈਗਾ।
ਸੈਂਟਰ 'ਚ ਬੇਸ ਰੱਖ ਕੇ ਤੇ ਲੜਾਂ ਤੋਂ ਇਦਾਂ ਆਪਾਂ ਨੇ ਡਾਈ ਕਰਵਾਇਆ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਹ ਸੂਟ ਲੱਗ ਰਿਹਾ, ਬਹੁਤ ਜ਼ਿਆਦਾ। ਬਾਕੀ ਜਦੋਂ ਸਟਿਚਿੰਗ ਹੋਏਗੀ ਦੇਖਿਓ ਫਿਰ ਕਿੰਨਾ ਪਿਆਰਾ ਲੱਗੇਗਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਇਹ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਮੈਟ ਪਸ਼ਮੀਨਾ ਦੇ ਵਿੱਚ ਇੱਕ ਕਲਰ ਰਹਿ ਗਿਆ ਹੈਗਾ ਆਪਣੇ ਕੋਲ ਡਿਜੀਟਲ ਪ੍ਰਿੰਟ, ਤੁਸੀਂ ਚੈੱਕ ਕਰ ਸਕਦੇ ਹੋ ਅਗਰ ਕੋਈ ਬਣਵਾਉਣਾ ਚਾਹੁੰਦਾ ਹੈਗਾ। ਜਿਹੜੇ ਮੈਂ ਨੀਚੇ ਤੁਹਾਨੂੰ ਸੂਟ ਜਿੰਨੇ ਵੀ ਦਿਖਾਏ ਸੀ, ਸਿਲਕ ਪਸ਼ਮੀਨਾ ਦੇ ਜਿਹੜੇ ਦਿਖਾਏ ਸੀਗੇ, ਉਹ ਆਪਣੇ ਵਿਦ ਦੁਪੱਟਾ ਸੀਗੇ। ਜਿਹੜਾ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ, ਇਹ ਆਪਣਾ ਵਿਦਆਊਟ ਦੁਪੱਟਾ ਹੈਗਾ, ਸਿਲਕ ਪਸ਼ਮੀਨਾ ਹੀ ਸਟਾਫ ਹੈ ਵੀ। ਜਿਹੜਾ ਇਹ ਦੇਖੋ ਆਪਣਾ ਸਟਾਫ ਆ, ਇਹ ਵੀ ਸਿਲਕ ਪਸ਼ਮੀਨਾ ਦਾ ਸਟਾਫ ਹੈ, ਵਿਦਆਊਟ ਦੁਪੱਟਾ ਹੈਗਾ। ਇਹਨੂੰ ਕੋਈ ਵੀ ਬਾਏ ਕਰ ਸਕਦਾ ਹੈਗਾ। ਅਗਰ ਕਹੋ ਤਾਂ ਤੁਸੀਂ ਇਹਦੇ ਉੱਪਰ ਕੀ ਵਰਕ ਕਰਵਾ ਸਕਦੇ ਹੋ, ਔਰਗੈਂਜ਼ਾ ਰਖਵਾ ਕੇ ਕਰਵਾ ਸਕਦੇ ਹੋਗੇ, ਬਹੁਤ ਸੋਹਣਾ ਵਰਕ ਹੋਏਗਾ। ਅਗਰ ਆਪਾਂ ਜਿੱਦਾਂ ਮੈਂ ਤੁਹਾਨੂੰ ਨੀਚੇ ਦਿਖਾਇਆ ਸੀ ਨਾ, ਔਰਗੈਂਜ਼ਾ ਲੱਗ ਕੇ ਆ ਕੰਮ ਹੋਇਆਗਾ ਆਹ ਵਾਲਾ, ਇਦਾਂ ਸੇਮ ਤੁਸੀਂ ਇਹਦੇ ਤੇ ਵੀ ਔਰਗੈਂਜ਼ਾ ਲਗਵਾ ਕੇ ਕੰਮ ਕਰਵਾ ਸਕਦੇ ਹੋ। ਅਗਰ ਤੁਸੀਂ ਨਹੀਂ ਕਰਵਾਉਣਾ ਤਾਂ ਤੁਸੀਂ ਇਦਾਂ ਵੀ ਕੀ ਆ ਇਹਨੂੰ ਬਾਏ ਕਰ ਸਕਦੇ ਹੋਗੇ। ਇਹਦੇ ਨਾਲ ਕੀ ਆ ਬਾਟਮ ਆ ਆਪਣੀ। ਇਹ ਆਪਣਾ ਸਿਲਕ ਪਸ਼ਮੀਨੇ ਦਾ ਸਟਾਫ ਆ, ਬਹੁਤ ਸੋਹਣਾ ਲਾਈਟ weight work ਆ ਇਹ, ਲਾਈਟ weight stuff ਹੈ ਇਹ, ਬਹੁਤ ਹੀ ਜ਼ਿਆਦਾ ਵਧੀਆ। ਇਹਨੂੰ ਕੋਈ ਵੀ ਬਾਏ ਕਰ ਸਕਦਾ ਹੈਗਾ। ਮੈਂ ਇਹਦਾ ਪ੍ਰਾਈਸ ਕੇ ਸਕਰੀਨ ਉੱਪਰ ਮੈਂਸ਼ਨ ਕਰ ਦਾਂਗੀ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਵੀ ਬਹੁਤ ਸੋਹਣਾ ਸੂਟ ਆ ਆਪਣਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ। ਦੇਖੋ ਇਹ ਨੀਚੇ ਦੇਖੋ ਆਪਾਂ ਨੇ ਇਸ ਤਰ੍ਹਾਂ ਔਰਗੈਂਜ਼ਾ ਲਗਾ ਕੇ ਕੰਮ ਕੀਤਾ, ਬਹੁਤ ਹੀ ਜ਼ਿਆਦਾ। ਜਿਵੇਂ ਕਈ ਥੋੜਾ ਹਲਕਾ ਕੰਮ ਪਸੰਦ ਕਰਦੇ ਨੇ ਨਾ, ਆਪਾਂ ਉਸ ਤਰ੍ਹਾਂ ਦੇਖੋ ਇਹ ਹਲਕਾ ਜਿਹਾ ਕੰਮ ਔਰਗੈਂਜ਼ਾ ਲਗਾ ਕੇ ਕੀਤਾ। ਦੇਖੋ ਇਹ ਟਿਸਟਾ ਦਾ ਆਪਣਾ ਬਟਰ ਕਾਟਨ ਦਾ ਸਟਾਫ ਹੈ ਇਹ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਸਟਾਫ ਆ, ਬਹੁਤ ਜ਼ਿਆਦਾ ਵਧੀਆ ਕੰਮ ਹੈ। ਤੁਸੀਂ ਇਹ ਕੰਮ ਵੀ ਤੁਸੀਂ ਇਹਦੇ ਤੇ ਕਰਵਾ ਸਕਦੇ ਹੋ ਅਗਰ ਕਹੋ, ਜੇ ਅਗਰ ਵਿਦਆਊਟ ਵਰਕ ਲੈਣਾ ਤਾਂ ਵੀ ਲੈ ਸਕਦੇ ਹੋ। ਇਹ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਕੰਮ ਆ, ਕੰਮ ਦੀ ਸਫਾਈ ਦੇਖ ਸਕਦੇ ਹੋ, ਘੇਰ ਤੇ ਬਾਹਾਂ ਦਾ ਕੰਮ ਹੋਇਆ ਹੋਇਆ ਹੈ ਤੇ ਨਾਲ ਇਹਦੇ ਇਸ ਤਰ੍ਹਾਂ ਬਾਟਮ ਸੀਗੇ, ਨਾਲ ਬਹੁਤ ਹੀ ਪਿਆਰਾ ਇਹਦਾ ਦੁਪੱਟਾ ਗਾ। ਤੁਸੀਂ ਦੇਖੋ ਸਾਨੂੰ ਪ੍ਰਿੰਟ ਦੇਖੋ ਸੇਮ ਨਹੀਂ ਮਿਲਨੇ, ਪਰ ਤੁਸੀਂ ਦੱਸ ਸਕਦੇ ਹੋ ਵੀ ਤੁਸੀਂ ਕਿਹੜੇ ਸਟੱਫ ਦੇ ਵਿੱਚ ਕਿੱਦਾਂ ਦਾ ਕਲਰ ਲਾਈਕ ਕਰਦੇ ਹੋ, ਤੇ ਅਸੀਂ ਉਹ ਤੁਹਾਨੂੰ ਲੈ ਕੇ ਤੇ ਬਹੁਤ ਵਧੀਆ ਮਤਲਬ ਜਿੱਦਾਂ ਦਾ ਵਰਕ ਕਹੋਗੇ ਕਰਵਾ ਕੇ ਰੈਡੀ ਕਰਵਾ ਕੇ ਦੇ ਸਕਦੇ ਹਾਂਗੇ। ਇਹ ਦੇਖੋ ਬਹੁਤ ਹੀ ਪਿਆਰੇ ਬਹੁਤ ਹੀ ਸੋਹਣੇ ਸੂਟ ਨੇ ਜਿਹੜੇ ਅੱਜ ਤੁਹਾਨੂੰ ਦਿਖਾਏ ਨੇ। ਬਾਕੀ ਤਾਂ ਦੇਖੋ ਸਾਰੇ ਆਰਡਰ ਦੇ ਸੂਟ ਨੇ, ਸਿਰਫ ਇਹਨੂੰ ਛੱਡ ਕੇ ਇਹ ਸੂਟ ਕੋਈ ਵੀ ਬਾਏ ਕਰ ਸਕਦਾ ਹੈਗਾ। ਤੇ ਇਹਦਾ ਪ੍ਰਾਈਸ ਮੈਂ ਸਕਰੀਨ ਉੱਪਰ ਮੈਂਸ਼ਨ ਕਰ ਦਾਂਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਸਿਲਕ ਪਸ਼ਮੀਨੇ ਦਾ ਸਟਾਫ ਹੈ ਇਹ ਆਪਣਾ। ਅਗਰ ਤੁਹਾਨੂੰ ਸਾਡੇ ਅੱਜ ਦੀ ਜੋ ਨਿਊ ਕਲੈਕਸ਼ਨ ਸੀ ਵਧੀਆ ਲੱਗੀ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। Thank.